ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸੱਤ ਵਹਿੜਾਂ ਦਿਖਾਵਾਂਗੇ, ਕੁਝ ਤਾਜੀ ਸੂਈ ਵੀ ਤੇ ਕੁਝ ਤਾਜ਼ਾ ਸੂਣ ਵਾਲੇ ਤੇ ਤੋਕੜਾ ਗੱਭਣਾਂ ਵੀ ਵਿੱਚ। ਇਹ ਸੱਤ ਤੇ ਸੱਤ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਵੀਰੇ, ਨਾਮ ਮੇਰਾ ਸਦਾਮਾ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤੇ ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ ਹੈਗਾ ਆਪਣਾ 99686 47859, 8968647859।
ਠੀਕ ਹੈ, ਖਾਸ ਭਦੌੜ ਸ਼ਹਿਰ ਆ ਗਿਆ।
ਖਾਸ ਭਦੌੜ ਸ਼ਹਿਰ ਹੈ ਜੀ, ਅਲਕੜਾ ਰੋਡ ਦੇ ਉੱਤੇ ਆਪਣਾ ਦਰਵੇਸ਼ਾਂ ਦੇ ਮੰਦਰ ਦੇ ਸਾਹਮਣੇ ਆਪਣਾ ਨੌਰਾ ਜੀ।
ਠੀਕ ਹੈ, ਪਹਿਲਾ ਨੰਬਰ ਜਿਹੜੀ ਆਪਾਂ ਬੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂੰਦੀ ਹੈ ਜੀ ਇਹ?
ਹਾਂਜੀ। ਇਹ ਦੂਜਾ ਸੂਆ ਸੂਗੀ ਜੀ, ਛਿੱਗੀ ਆ।
ਦੂਜਾ ਸੂਆ ਸੂੰਦੀ ਆ, ਦਿਨ ਕਹਿ ਕੇ ਲੈਂਦੀ ਆ ਜੀ?
ਬਸ ਤਿਆਰ ਆ ਜੀ, 2-4 ਦਿਨਾਂ 'ਚ, ਕੱਲ ਵੀ ਦੇ ਸਕਦੀ ਹੈ ਬੱਚਾ, ਪਰਸੋਂ ਵੀ ਦੇ ਸਕਦੀ, ਤਿਆਰ ਆ ਜੀ।
ਠੀਕ ਹੈ, ਤੇ ਥਣ ਸੋਹਣਾ ਮੁੱਠੀ ਵਾਲਾ ਹਨਾ?
ਹਾਂਜੀ, ਬਹੁਤ ਸੋਹਣਾ ਥਣ ਲੱਗਿਆ ਵਾ ਜੀ। ਅਡਰ ਕੁਆਲਿਟੀ ਬਿਲਕੁਲ ਫਿਕਸ ਅਡਰ ਆ ਜੀ, ਤੁਸੀਂ ਦੇਖ ਸਕਦੇ ਹੋ ਕੁਆਲਿਟੀ ਵਗੈਰਾ, ਫਾੜੀਆਂ ਫੂੜੀਆਂ ਤੁਸੀਂ ਦੇਖ ਸਕਦੇ ਹੋ, ਕੰਪੈਕਟ ਅਡਰ ਆ ਜੀ ਬਿਲਕੁਲ।
ਠੀਕ ਆ, ਪੂਰਾ ਫਾੜੀ ਵਾਲਾ ਹਵਾਨਾ। ਠੀਕ ਹੈ, ਥੋੜਾ ਥੋੜਾ ਭਲਾ ਪਾਉਣ ਲੱਗੀ ਸਵੈਲਿੰਗ।
ਹਾਂਜੀ ਹਾਂਜੀ, ਫਿਰ ਸੂਣਾ ਗਾ, ਹੁਣ ਤੁਹਾਨੂੰ ਪਤਾ ਜੀ, ਜੇ ਭਾਲ ਨਹੀਂ ਪਾਊ ਤਾਂ ਫਿਰ ਦੁੱਧ ਵੀ ਕਿੱਥੋਂ ਦਊਗਾ।
ਠੀਕ ਹੈ, ਕੀ ਐਵਰੇਜ ਮੰਨੀ ਦੁੱਧ ਦੀ ਆਪਾਂ ਇਹਦੀ?
ਇਹ 30 ਕਿਲੋ ਦੁੱਧ ਆਰਾਮ ਨਾਲ ਦੇ ਦੂ ਜੀ, ਪਲੂਣ ਇਹਨੇ 27.5 28 ਕਿਲੋ ਦੁੱਧ ਦਿੱਤਾ ਪਿਆ ਜੀ।
ਮੰਨ ਕੇ ਚੱਲੀਏ ਐਵਰੇਜ ਜੀ 25 ਤੋਂ 27 ਤੋਂ ਪਾਰ ਵਾਲੇ ਤਾਂ ਹੈਗੇ।
ਪਲੱਸ ਆ ਜੀ, ਪਲੱਸ ਆ, ਅੰਦਰ ਨਹੀਂ ਹੁੰਦੀ।
ਰੇਟ ਇਹਦਾ ਕੀ ਰਹੂਗਾ?
ਮੁੱਲ 1.10 ਕਰਦੇ ਆ ਜੀ, ਹੋ ਜੂਗੀ ਜੀ।
ਗੁੰਜਾਇਸ਼ ਹੋ ਜੂਗੀ? ਤੋਰੇ ਬਾਹਰ ਨੂੰ। ਸੋ ਭਰਾ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਬੈਠਦੀ ਦੇਖ ਸਕਦੇ ਹੋ ਤੇ ਥਣ ਸੋਹਣਾ ਗੁੱਲੇ ਵਾਲਾ ਹੱਥੀ ਚ ਪਈ ਵਾਲਾ। ਤੇ ਵੀਰੇ ਦੰਦ ਵਗੈਰਾ ਦੇਖਿਆ ਕਿ ਨਹੀਂ ਦੇਖਿਆ ਵਾ?
ਬਿਲਕੁਲ ਜੀ ਬਿਲਕੁਲ, ਛਿੱਗੀ ਹੋ ਰਹੀ ਹੈ ਜੀ ਇਸ ਟਾਈਮ। ਕੋਈ ਵੀ ਵੀਰਾ ਚੈੱਕ ਕਰਕੇ ਆਪਾਂ ਨੂੰ ਦੰਦ ਲੈ ਜਾ ਸਕਦਾ, ਕੋਈ ਚੱਕਰ ਨਹੀਂਗਾ ਜੀ।
ਠੀਕ ਹੈ, ਠੀਕ ਹੈ।
ਦੰਦ ਨੂੰ ਚੈੱਕ ਕਰਕੇ ਲੈ ਕੇ ਜਾਵੇ ਗਾਂ ਦੇ। ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ, ਹਾਈਟ ਲੈਂਥ ਦਾ ਤੁਹਾਡੇ ਸਾਹਮਣੇ ਹੈ ਜੀ, ਬਿਊਟੀ ਕੁਆਲਿਟੀ, ਆਂਚਲ ਸਭ ਕੁਝ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਦੇਖ ਸਕਦੇ ਹੋ।
ਸੋ ਦੰਦ ਠੀਕ ਹੈ। ਸੋ ਪੂਰੀ ਚੰਗੀ ਸੋਹਣੇ ਲੈਗ ਸਕੋਰ ਆ ਬੈਠ ਦੇ ਤੇ ਸਾਫ ਸੁਥਰਾ ਮੋਟਾ ਥਣ ਆ ਮੁੱਠੀ ਵਾਲਾ, ਕਿਆ ਪਤਾ ਹੱਥੀ ਚਵਾਈ ਵਾਲਾ ਥਣ ਆ। 1,10,000 ਰੁਪਏ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜਾਊਗਾ। ਦੂਸਰਾ ਸੂਆ ਸੂਣ ਨੂੰ ਲਗਭਗ ਤਿਆਰੀ ਦੇ ਵਿੱਚ ਹੀ ਆ। 27 28 ਕਿਲੋ ਦੀ ਐਵਰੇਜ ਤੇ ਆਰਾਮ ਨਾਲ ਚੱਲਣ ਵਾਲੀ ਬੈੜ ਆ। ਤੇ ਮਿਲਕ ਵੇਨ ਵਗੈਰਾ ਦੇਖੋ ਥੱਲੇ ਪੂਰੀ ਸੋਹਣੀ ਸਾਫ ਸੁਥਰੀ। ਤੇ ਮੇਨ ਗੱਲ ਆਪਾਂ ਥਣ ਦੇਖੀਏ, ਜਿਹੜਾ ਇਹਦੇ ਥਣ ਲੱਗਿਆ ਵਾ ਸਿਰਫ 3 ਤੋਂ 4 ਮਿੰਟ ਦੀ ਚਵਾਈ ਹੋਣੀ ਹੈ ਬੈੜ ਦੀ, ਤਿੰਨਾਂ ਚਾਹੇ ਦੋ ਜਾਣੇ ਬਹਿ ਕੇ ਚੋਈ ਜਾਣ, ਉਸ ਟਾਈਪ ਦਾ ਥਣ ਲੱਗਿਆ।
ਵੀਰੇ ਦੋਨੇ ਪਾਸੇ ਬੈਠੇ ਰਹਿਣ, ਕੋਈ ਚੱਕਰ ਹੀ ਨਹੀਂ। ਗਾਂ ਬਾਹਲੀ ਚੰਗੀ ਹੈ ਬਾਈ, ਦੋਨੇ ਪਾਸੇ ਬਹਿ ਬਹਿ ਚੋਈ ਜਾਣ, ਠੰਡੀ ਐ, ਸੀਲ ਹੈ, ਚਾਹੇ ਜਵਾਕ ਚੋਈ ਜਾਣ।
ਠੀਕ ਆ, ਓਕੇ ਚਾਰੇ ਪਾਸੇ ਨਾ।
ਹਾਂਜੀ,
ਤੇ ਅੱਗੇ 2 ਨੰਬਰ ਜਿਹੜੀ ਦੇਖੀ ਜਾਂਦੇ ਆਪਾਂ,
ਇਹ ਜਰਸੀ ਕ੍ਰਾਸ ਆ ਵੀਰੇ, HF ਤੇ ਜਰਸੀ ਕ੍ਰਾਸ ਆ।
ਜਰਸੀ ਕਿਹੜਾ ਸੂਆ ਸੂੰਦੀ ਪਈ ਹੈ?
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ, ਛਿੱਗੀ ਆ ਦੰਦੋਂ। ਤੇ ਤੁਸੀਂ ਅਡਰ ਉਡਰ ਵਾਲੇ ਦੇਖ ਸਕਦੇ ਹੋ, ਭਰੂਗੀ ਬਹੁਤ ਜੀ, ਬਹੁਤ ਬੜੀ ਕੁਆਲਿਟੀ ਆ।
ਠੀਕ ਹੈ,
ਆਰਾਮ ਨਾਲ 25 26 ਬਾਹਲੇ ਢਿੱਲਾਂ ਪਈਆਂ ਜੀ, 25 26 ਕਿਲੋ ਦੁੱਧ ਇਹਨੇ ਵੀ ਆਰਾਮ ਨਾਲ ਦੇਣਾ ਜੀ।
ਬਾਲਟ ਲਾ ਜੇ ਕਾਫੀ ਪਈਆਂ ਹਨਾ। ਠੀਕ ਹੈ,
ਪਹਿਲਾਂ ਹੀ 25 ਕਿਲੋ ਦਿੱਤਾ ਵਾ, ਆਪਾਂ 25 26 ਕਿਲੋ ਹੀ ਹੁਣ ਕਹਿ ਕੇ ਦਵਾਂਗੇ ਜੀ।
ਪਾ ਦੂਗੀ ਹਫਤਾ?
ਆਰਾਮ ਨਾਲ ਪਾ ਦੂਗੀ ਜੀ, ਹਫਤਾ ਪਾ ਦੇਵੇ, 6 ਦਿਨ ਪਾ ਦੇਵੇ, 10 ਦਿਨ ਵੀ ਪਾ ਸਕਦੀ ਹੈ।
ਇਹਦਾ ਰੇਟ ਕੀ ਰਹਿਣਾ?
ਇਹਦਾ ਮੁੱਲ 75,000 ਕਰਦੇ ਜੀ, ਹੋ ਜੂਗੀ ਜੀ।
ਗੁੰਜਾਇਸ਼ ਹੋ ਜੂਗੀ? ਤੋਰੇ ਬਾਹਰ ਨੂੰ। ਸੋ ਦੂਜੇ ਨੰਬਰ ਤੇ ਜਰਸੀ ਕ੍ਰਾਸ ਬੈਡ ਦੇਖੀ ਜਾਂਦੇ ਆ, ਦੂਸਰਾ ਸੂਆ ਸੂੰਦੀ ਆ, 75,000 ਰੁਪਿਆ ਕੀਮਤ ਹੈ ਇਹਦੀ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂ। ਤੇ ਥਣ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਗੁੱਲੇ ਵਾਲਾ ਥਣ ਆ, ਇੱਕ ਹਫਤਾ ਪੈਂਡਿੰਗ ਪਿਆ, ਅੱਗੇ ਪਿੱਛੇ ਦਾ ਸੋਹਣਾ ਇਹਨੇ ਸਾਫ ਸੁਥਰਾ ਹਵਾਨਾ ਕੱਢਣਾ ਹੈਗਾ। ਤੇ ਬਾਲਟੀ ਲਾ ਕਾਫੀ ਆ ਤੇ ਹਵਾਨਾ ਰੱਖਣਾ ਫਿੱਟ ਫਾਟ, ਅੱਗੇ ਪਿੱਛੇ ਦਾ ਹਵਾਨਾ, ਥਣ ਸੋਹਣਾ ਗੁੱਲੇ ਵਾਲਾ ਸਾਫ ਸੁਥਰਾ, ਹੱਥੀ ਚਵਾਈ ਵਾਲਾ ਥਣ ਰੱਖੂਗੀ।
ਬਿਲਕੁਲ ਕੰਪੈਕਟ ਅਡਰ ਰੱਖੂਗੀ ਜੀ।
ਠੀਕ ਹੈ,
ਉਨਾ ਹੀ ਪਿੱਛੇ ਹੋ ਤੇ ਉਨਾ ਹੀ ਅੱਗੇ ਹੋਣਾ, ਪੂਰਾ ਫਸਮਾ ਹੋਣਾ ਜੀ। ਆ ਢਿੱਲਾਂ ਢੁੱਲਾਂ ਪਈਆਂ ਤਾਂ ਕਰਕੇ ਹਲੇ ਬਲ ਢਿੱਲਾਂ, ਤੁਹਾਨੂੰ ਪਤਾ ਵੀ ਜੀ ਅਡਰ ਤਾਂ ਕਰਕੇ ਐਂ ਲੱਗਦਾ, ਬਿਲਕੁਲ ਫਿਕਸ ਅਡਰ ਹੋਊਗਾ ਜੀ ਗਾਂ ਦਾ।
ਤੇ ਕ੍ਰਾਸ ਆ, ਦੁੱਧ ਵੀ ਫੈਟ ਵਾਲਾ ਪਾਊਗੀ।
5.5 ਫੈਂਟ ਆਈ ਵੀ ਹੈ ਜੀ ਇਹ ਤੋਂ ਪਹਿਲਾਂ ਵੀ।
ਠੀਕ ਹੈ।
ਹਾਂਜੀ।
ਸੋ 5 ਤੋਂ ਪਲੱਸ ਵਾਲੀ ਫੈਟ ਤੇ ਨੇ ਚੱਲਣਾ, ਗੱਭਣਾ। ਅੱਗੇ ਬਾਈ ਜੀ ਗੱਲ ਕਰਦੇ ਤੀਸਰੇ ਨੰਬਰ ਤੇ ਬੈਠਦੀ ਆਪਾਂ।
ਇਹ ਜੀ 10 ਕਿਲੋ ਦੁੱਧ ਆ, 5 ਮਹੀਨੇ ਦੀ ਗੱਭਣ ਆ।
ਚੈੱਕ ਕਨਫਰਮ,
ਕੰਫਰਮ ਆ ਜੀ, ਚੈੱਕ ਕਰਕੇ ਆਪਦਾ ਡਾਕਟਰ ਲੈ ਕੇ ਆਉਣ, ਚੈੱਕ ਕਰਕੇ ਲੈ ਕੇ ਜਾਣ।
5 ਲੀਟਰ ਟਾਈਮ ਦਾ,
5 ਲੀਟਰ ਟਾਈਮ ਦਾ, 12 ਵੀ ਦੇ ਦਿੰਦੀ ਹੈ, 10 ਵੀ ਦੇ ਦਿੰਦੀ ਹੈ। ਆਪਾਂ ਉਸ ਹਿਸਾਬ ਨਾਲ ਵੀ ਅੱਗੇ ਡਰਾਈ ਵੀ ਕਰਨੀ, ਉਸ ਹਿਸਾਬ ਨਾਲ ਆਪਾਂ ਨੂੰ ਹਲੇ ਫੀਡ ਵਗੈਰਾ ਦੇ ਰਹੇ ਆ।
ਥਣ ਚਾਰੇ ਓਕੇ ਆ।
ਓਕੇ ਹੈ ਜੀ, ਚੈੱਕ ਕਰਕੇ ਲੈ ਕੇ ਜਾਣ, ਦੋ ਟਾਈਮ ਚਵਾਈ ਕਰ ਲੈਣ।
ਰੇਟ ਇਹਦਾ ਕੀ ਰਹੂਗਾ?
60,000 ਦੀ ਦੇ ਦਾਂਗੇ, ਮਾੜਾ ਮੋਟਾ ਹੋ ਜਾਊਗਾ ਜੀ।
ਮਾਨਦਾਨ ਮਾੜਾ ਮੋਟਾ। ਠੀਕ ਹੈ, 5 ਮਹੀਨੇ ਕਨਫਰਮ ਆ।
ਹਾਂਜੀ।
ਤੋਰੇ ਬਾਹਰ ਨੂੰ। ਸੋ ਤੀਜੇ ਨੰਬਰ ਤੇ 5 ਮਹੀਨਿਆਂ ਦੀ ਕਨਫਰਮ, ਚੈੱਕ ਪਾਸ, 60,000 ਰੁਪਈਆ ਕੀਮਤ ਆ। ਗੁੰਜਾਇਸ਼ ਮੌਕੇ ਤੇ ਮਾੜੀ ਮੋਟੀ ਇਹਦੇ ਵਿੱਚੋਂ ਹੋ ਜਾਣੀ ਹੈਗੀ। ਤੇ ਮੂੰਹ ਮੱਥਾ ਚੰਗਾ, ਲਗਭਗ ਪਹਿਲਾਂ ਦੂਜਾ ਜਿਹਾ ਹੋਊ ਸੂਈ ਵੀ।
ਦੂਜਾ ਸੂਆ ਜੀ, ਪਲੂਣ ਨੇ 24 ਕਿਲੋ ਦੁੱਧ ਦਿੱਤਾ ਹੋਇਆ ਜੀ, ਹੁਣ ਦੂਜੇ ਸੂਏ ਸੂੰਦੀ ਆ।
ਠੀਕ ਹੈ, ਠੀਕ ਹੈ,
ਕੁਆਲਿਟੀ ਵਗੈਰਾ ਬਹੁਤ ਸੋਹਣਾ ਅਡਰ ਬਣਾਉਂਦੀ, ਬਿਲਕੁਲ ਫਿਟਿੰਗ ਵਾਲਾ ਅਡਰ ਹੁੰਦਾ ਜੀ ਇਹਦਾ ਵੀ।
ਠੀਕ ਹੈ।
ਹਾਂਜੀ, ਫਿਟਿੰਗ ਵਾਲਾ।
ਹਵਾਨਾ ਪੂਰਾ ਫਿਟਿੰਗ ਵਾਲਾ ਤੇ ਸਾਫ ਸੁਥਰੀ ਤੇ ਝੋਲੀ ਵਾਲੀ ਬਹਿੜਾ ਪੂਰੀ ਵਧੀਆ ਹਨਾ, ਤੇ ਫਾੜੀ ਵਾਲਾ ਹਵਾਨਾ ਹੀ ਰੱਖਦੀ ਹੈ ਜਮਾਂ ਵੀ।
ਹਾਂਜੀ ਬਿਲਕੁਲ ਜੀ ਬਿਲਕੁਲ, ਜਿਵੇਂ ਉਹਦਾ ਅਡਰ ਆ ਐਂ ਫਿਕਸ ਅਡਰ ਇਹਦਾ ਸੀ ਜੀ।
ਠੀਕ ਹੈ, ਅੱਗੇ ਗੱਲ ਕਰਦੇ ਆਪਾਂ 4 ਨੰਬਰ ਦੀ। ਇਹ ਕਿੰਨਾ ਟਾਈਮ ਦੀ ਗੱਭਣ ਹੈ ਜੀ?
ਇਹ 8 ਮਹੀਨਿਆਂ ਦੀ ਹੈ ਜੀ, 7.5 ਤੋਂ 8 ਮਹੀਨਿਆਂ ਦੇ ਵਿੱਚ ਵਿੱਚ ਹੋ ਚੁੱਕੀ ਹੈ ਜੀ।
ਦੁੱਧ ਡਰਾਈ ਹੋ ਚੁੱਕੀ ਹੈ, ਥਣ ਚੈੱਕ ਹੋ ਜਾਣਗੇ।
ਬਿਲਕੁਲ ਜੀ, ਹਲੇ ਵੀ ਐਂ ਤਾਂ ਹੈਗਾ ਦੁੱਧ ਦੇ ਥੱਲੇ 6-7 ਕਿਲੋ ਹਲੇ ਵੀ ਦੁੱਧ ਹੈਗਾ, ਕਿਉਂਕਿ ਇਹਨੇ 30 ਕਿਲੋ ਦੁੱਧ ਦਿੱਤਾ ਹੋਇਆ ਜੀ।
ਠੀਕ ਹੈ, ਮਤਲਬ ਡਰਾਈ ਦੀ ਕਦਾਰ ਚ ਹੁਣ ਜਮਾ 7.5 ਮਹੀਨੇ ਤੋਂ ਉੱਪਰ ਆ।
ਹਾਂਜੀ, ਹੁਣ ਟਰਾਈ ਕਰ ਰਹੇ ਹਾਂ ਇਹਨੂੰ। ਉੱਪਰ 8 ਮਹੀਨਿਆਂ ਦੇ ਨੇੜੇ ਆ।
ਇਹਦਾ ਰੇਟ ਕੀ ਰਹੂਗਾ?
ਇਹ ਵੀ 60,000 ਦੇ ਦਾਂਗੇ ਜੀ, ਇਹਦੇ 'ਚ ਵੀ ਹੋ ਜੂਗੀ।
ਗੁੰਜਾਇਸ਼ ਇਹਦੇ ਵਿੱਚੋਂ? ਤੋਰ ਦਿਓ ਬਾਹਰ ਨੂੰ। ਸੋ 4 ਨੰਬਰ ਆਪਾਂ ਜਿਹੜੀ ਦੇਖੀ ਜਾਂਦੇ ਆ, ਦੂਸਰਾ ਸੂਆ ਸੂੰਦੀ ਆ, 7.5 ਮਹੀਨਿਆਂ ਦੀ ਗੱਭਣ, ਚੈੱਕ ਕਨਫਰਮ ਆ ਜਮਾ ਤੇ।
ਕੱਦ ਕੁੱਦ ਦੇਖ ਲਓ ਜੀ ਤੁਸੀਂ ਕਿੰਨਾ ਉੱਪਰ ਆ ਜੀ, ਥੱਲੇ ਨਹੀਂ ਹੈਗੀ, ਬਾਹਰ ਲੰਘ ਜੇ ਪੁੱਤ।
ਠੀਕ ਹੈ, ਸੋ ਦੇਖੋ ਪੂਰੀ ਸਾਫ ਸੁਥਰੀ ਰਾਜੀ ਸਮੀ ਬੜੀ, ਕੱਦ ਬੈੱਡ ਚੰਗਾ, ਜਿੰਦ ਜਾਨ ਦੇ ਵਿੱਚ ਆ, ਪੂਰੀ ਬਰੀਡ ਦੇ ਵਿੱਚ ਆ। ਤੇਰੀ ਪੰਜਵੇਂ ਨੰਬਰ ਤੇ ਆਪਾਂ ਵੱਛੀ ਦੇਖੀ ਜਾਂਦੇ ਆ।
ਇਹ ਦੋਂਦੀ ਹੋ ਰਹੀ ਹੈ ਜੀ ਹਲੇ, ਤੇ 7.5 ਮਹੀਨੇ ਦੀ ਗੱਭਣ ਆ ਜੀ, ਚੈੱਕ ਪਾ।
ਠੀਕ ਹੈ, 7.5 ਮਹੀਨੇ ਚੈੱਕ ਕਨਫਰਮ ਆ।
ਹਾਂਜੀ ਹਾਂਜੀ, ਇਹ ਵੀ 60,000 ਦੀ ਦੇ ਦਾਂਗੇ,
ਇਹਦਾ ਰੇਟ ਕੀ ਰਹੂਗਾ? 60,000 ਦੀ, 7.5 ਮਹੀਨੇ ਚੈੱਕ ਕਨਫਰਮ ਆ।
7 ਮਹੀਨਿਆਂ ਦੀ। ਵੀਰੇ ਜੋ ਵੀ ਆਪਾਂ ਕਹਿ ਦੇਣਾ ਆਪਦਾ ਚੈੱਕ ਕਰਕੇ ਲੈ ਕੇ ਜਾਣ।
ਠੀਕ ਹੈ,
ਕੋਈ ਵੀ ਭਰਾ ਆਉਂਦਾ ਆਪਦਾ ਡਾਕਟਰ ਲੈ ਕੇ ਆਵੇ ਆਪਣੇ ਕੋਲ।
ਠੀਕ ਹੈ,
ਡਾਕਟਰ ਅਗਲਾ ਕਹਿੰਦਾ ਵੀ ਤੁਸੀਂ ਦਿਖਾਤਾ ਜਾਂ ਐਂ ਕਰਤਾ, ਆਪਦਾ ਡਾਕਟਰ ਲੈ ਕੇ ਆਉਣ, ਚੈੱਕ ਕਰਕੇ ਲੈ ਕੇ ਜਾਣ।
ਆਪਣੀ ਤਸੱਲੀ ਹੋਈ ਵੀ ਹੈ।
ਫੁੱਲ ਤਸੱਲੀ ਹੋਈ ਵੀ ਹੈ ਜੀ ਆਪਣੀ।
ਠੀਕ ਹੈ, ਮੂੰਹ ਮੱਥਾ ਫੇਸ ਕੁਆਲਿਟੀ ਚੰਗੀ ਹੈ ਹਨਾ।
ਮੈਂ ਕਹਿੰਦਾ ਜੀ ਤੁਸੀਂ ਦੇਖ ਸਕਦੇ ਹੋ ਗੋਲਾ ਗਾਲਾ ਵੱਛੀ ਦਾ ਕਿੱਡਾ ਚੰਗਾ ਹੈਗਾ, ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੁਸੀਂ ਵੱਛੀ ਦੀ।
ਸੋ ਦੁੱਗ ਦੇ ਦੰਦ ਆ ਜੇ ਵੱਛੀ ਕੱਢਦੀ ਪਈ ਆ,
ਫੇਸ ਫੂਸ ਦੇਖ ਲਓ ਕਿੱਡਾ ਸੋਹਣਾ ਲੱਗਿਆ ਹੋਇਆ।
ਜਾਤ ਬਰੀਡ ਚੰਗੀ ਆ ਹਨਾ, ਤੇ ਥਣ ਥੁਣ ਵੀ ਚੰਗਾ, ਝੋਲੀ ਬਹੁਤ ਚੰਗੀ ਆ, ਸਾਫ ਸੁਥਰੀ ਆ ਤੇ ਬਾਕੀ ਸਾਂਭ ਸੰਭਾਲ ਵੀ ਚੰਗੀ ਹੋਈ ਵੀ ਆ।
ਹਾਂਜੀ ਬਿਲਕੁਲ ਜੀ ਬਿਲਕੁਲ,
60,000 ਕੀਮਤ ਇਹਦੀ ਆ, 7.5 ਮਹੀਨਿਆਂ ਦੀ ਗੱਭਣ, ਚੈੱਕ ਕਨਫਰਮ ਆ ਜਾਵਾਂ।
ਗੱਭਣ ਹੈ ਜੀ। ਹਾਂ ਬਿਲਕੁਲ ਹੈਗੀ। ਇੱਕ ਆ
ਤੇਰੀ ਕਾਲੀ ਵਹਿੜ ਆਪਾਂ ਦੇਖੀ ਜਾਂਦੇ ਆ ਜੀ,
ਇਹ ਵੀ 8 ਮਹੀਨੇ ਨੇੜੇ ਹੋਣ ਵਾਲੀ ਜੀ, 7.5 ਮਹੀਨਿਆਂ ਦੀ ਗੱਭਣ ਹੈ ਇਹ ਆ, ਡਰਾਈ ਹੋ ਚੁੱਕੀ ਹੈ ਜੀ।
ਮਤਲਬ ਡਰਾਈ ਹੋ ਚੁੱਕੇ, ਥਣ ਪਾਸ ਕਰਾ ਦੂਗੀ।
ਹਾਂਜੀ ਬਿਲਕੁਲ ਜੀ, ਪਾਸ ਕਰਾ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ, ਇਹਦਾ ਕਾਸਟ ਕੀ ਹੈ?
ਇਹ 55,000 ਦੀ ਦੇ ਦਾਂਗੇ।
55। ਇਹ ਸੂਆ ਤੀਜਾ ਸੂ ਮੇਰੇ ਹਿਸਾਬ ਨਾਲ।
ਸੂਆ ਤੀਜਾ ਸੂੰਦੀ ਹੈ ਜੀ, ਦੁੱਧ 20 ਪਲੱਸ ਨਾ ਹੋਵੇ ਤਾਂ ਵੀ ਆਪਾਂ ਬੈਠੇ।
ਠੀਕ ਹੈ, ਠੀਕ ਹੈ, ਥਣ ਗੁੱਲੇ ਵਾਲਾ ਹਨਾ, ਕ੍ਰਾਸ ਆ ਗਈ ਤੇ ਨਜ਼ਾਰੇਦਾਰ ਵਾਲੀ ਚੀਜ਼ ਹੈ ਜਮਾਂ ਕਿਆ ਵਾ।
ਹਾਂਜੀ ਬਿਲਕੁਲ ਫਿਟਿੰਗ ਵਾਲਾ ਇਹਦਾ ਅਡਰ ਹੁੰਦਾ ਜੀ।
ਠੀਕ ਹੈ,
ਢਿੱਲਾ ਢੁੱਲਾ ਤੁਹਾਨੂੰ ਪਤਾ ਹੁਣ ਤਾਂ ਗਾਹਾਂ ਤਿਆਰ ਕਰੂਗੀ ਟਾਈਮ ਤੇ ਜੀ। ਕੱਦ ਕੁੱਦ ਦੇਖ ਸਕਦੇ ਹੋ ਤੁਸੀਂ, ਵਜਨ ਦੇਖ ਸਕਦੇ ਹੋ ਗਾਂ ਚ ਕਿੰਨਾ ਗਾ।
ਸੋ 55,000 ਰੁਪਿਆ ਇਹਦੀ ਬੈੜ ਦੀ ਹੈਗੀ ਕੀਮਤ ਤੇ ਤੀਸਰਾ ਸੂਆ ਸੂਣੀ ਆ, 7.5 ਮਹੀਨਿਆਂ ਤੋਂ ਉੱਪਰ ਗੱਭਣ ਆ, ਥਣ ਥੁਣ ਚਾਰੇ ਓਕੇ ਜਾਂ ਬਿਲਕੁਲ ਡਰਾਈ ਹੋਈ ਵੀ ਹੈ ਬੈੜ।
ਆਰਡਰ ਉਡਰ ਤੁਹਾਡੇ ਸਾਹਮਣੇ।
ਤੇ ਜਿਹੜੀ ਆਪਾਂ ਅੰਦਰ ਖੜੀ ਤਾਜੀ ਸੂਈ ਦੇਖੀ ਜਾਂਦੇ ਜੀ, ਇਹ ਕਦੋਂ ਕੁ ਸੂਈ ਆ?
ਇਹਨੂੰ ਜੀ ਅੱਜ 10ਵਾਂ ਦਿਨ ਆ ਸੂਈ ਨੂੰ, ਠੀਕ ਆ ਜੀ।
ਠੀਕ,
18 17 18 ਕਿਲੋ ਦੁੱਧ ਆ ਇਹ ਥੱਲੇ ਜੀ, 20 ਪਲੱਸ ਇਹ ਦਊ।
ਆ ਬੱਚਾ ਆ ਗਿਆ ਮੇਲ ਕਾਫ।
ਹਾਂਜੀ, ਆ ਬੱਚਾ ਜੀ। ਹਾਂਜੀ, ਹੁਣ ਇਸ ਟਾਈਮ ਜੀ 16 ਤੋਂ 17 ਕਿਲੋ ਤਿਆਰ ਆ।
ਹੁਣ ਕਿੰਨਾ ਦੁੱਧ ਹਾਜ਼ਰ ਆ? ਦੋ ਟਾਈਮ ਦਾ ਨਿਬੜੂ।
ਬਿਲਕੁਲ ਜੀ, ਦੋ ਟਾਈਮ ਚੋ ਕੇ ਲੈਣ, ਤਿੰਨ ਟਾਈਮ ਚੋ ਕੇ ਲੈ ਜਾਣ ਜੀ।
ਇਹਦਾ ਰੇਟ ਕੀ ਰਹੂਗਾ?
55,000।
55,000 ਦੇ ਵਿੱਚ।
ਕੁਆਲਿਟੀ ਕੂਲਟੀ ਬਾਹਲੀ ਚੰਗੀ ਹੈ ਜੀ, ਥੋੜੀ ਲਿੱਸੀ ਫਿੱਕੀ ਹੈ, ਗਰੀਬ ਘਰੋਂ ਆਈ ਵੀ ਹੈ।
ਠੀਕ ਹੈ,
ਕੁਆਲਿਟੀ ਕੂਲਟੀ ਬਹੁਤ ਚੰਗੀ ਹੈ ਜੀ, ਚੰਗੇ ਘਰੇ ਬਾਕੀ ਤਾਂ ਵਧੀਆ ਰਾਜੀ ਹੋ ਜਾਊਗੇ। ਦੁੱਧ 24 25 ਕਿਲੋ ਵੀ ਦੇ ਸਕਦੇ, 20 ਕਿਲੋ ਤਾਂ ਆਰਾਮ ਨਾਲ ਹੀ।
ਮਾੜੀ ਹਾਕੇ ਕਰੋ ਕਰੋ ਇਹਨੂੰ।
ਹਾਂਜੀ
ਸੋ 15 ਲੀਟਰ ਤੋਂ ਬਾਹਰ ਦੁੱਧ ਦੇ ਥੱਲੇ ਹੈਗਾ ਹਾਜ਼ਰ ਜਮਾ, ਹਨਾ?
ਵੀਰੇ, ਇੱਕ ਤਾਂ ਹੁੰਦਾ ਵੀ ਹਨਾ ਦੁੱਧ ਰੋਕਿਆ ਹੋਇਆ, ਆਪਦਾ ਦੋ ਟਾਈਮ ਚੋ ਕੇ ਲਿਆਣ, ਆਪਣਾ ਸੁਬਾਹ ਦਾ ਚੋਇਆ ਹੋਇਆ, ਠੀਕ ਆ, ਸ਼ਾਮ ਨੂੰ ਫੇਰ ਚੋਣਾਗਾ।
ਠੀਕ ਠੀਕ ਹੈ
ਕੋਈ ਵੀ ਭਰਾ ਆ ਕੇ ਆਪਣੇ ਤੋਂ ਲੈ, ਕੋਈ ਇੱਕ ਬੂੰਦ ਵੀ ਆਪਾਂ ਦੁੱਧ ਦੀ ਨਹੀਂ ਛੱਡੀ ਵੀ।
ਠੀਕ
ਬਿਲਕੁਲ ਅਡਰ ਆਇਆ ਹੁੰਦਾਗਾ ਜਦੋਂ ਮੰਨ ਲਓ ਦੁੱਧ ਹੁੰਦਾ ਨਾ ਸ਼ਾਮ ਦੇ ਟਾਈਮ ਜਾਂ ਸਵੇਰ ਟਾਈਮ ਫੁੱਲ ਅਡਰ ਬਣਾਇਆ ਹੋਇਆ ਹੁੰਦਾ, ਅਗਲਾ ਸ਼ਾਮ ਨੂੰ ਵੀ ਲੈ ਜਾਏ ਚੋ ਕੇ, ਸਵੇਰੇ ਵੀ ਚੋ ਕੇ ਲੈ ਜਾਏ।
ਠੀਕ ਹੈ ਠੀਕ ਹੈ। ਨੰਬਰ ਬੋਲ ਦਿਓ ਬਾਰੇ ਆਪਣਾ।
ਨੰਬਰ ਮੇਰਾ 9668647859, 8968647859।
ਖਾਸ ਭਦੌੜ ਸ਼ਹਿਰ, ਜ਼ਿਲ੍ਹਾ ਬਰਨਾਲਾ।
ਹਾਂਜੀ।
ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ।